ਜਿਹਬਾ ਮਣੀਆ ਮੰਤ ਇਹ ਤ੍ਰੈ ਭੈਣੇ ਵੇਸ ਕਰ ਬਸ ਆਵੀ ਕੰਤ। ਤੇ ਇਹ ਬੀਬਾ ਤੂੰ ਵੇਸ ਧਾਰਨ ਕਰ ਲੈ, ਨਿਮਰਤਾ ਧਾਰਨ ਕਰ ਲੈ, ਸੁਹਾਗ ਤੇ ਬੋਲ ਬੋਲ ਤੋ ਪ੍ਰਭੂ ਪਤੀ ਤੇਰੇ ਵਸ ਵਿੱਚ ਆ ਜਾਵੇਗਾ। ਸਤਸੰਗੀਏ ਉੱਥੇ ਆਓ ਜੀ। ਅੱਜ ਬੜਾ ਪਿਆਰਾ ਜੀਵਨ ਬਣ ਗਿਆ ਭਾਈ ਤੀਰਥੇ ਦਾ। ਤਾਂ ਲੋਕ ਹੁਣ ਆਪਣੇ ਬੱਚਿਆਂ ਨੂੰ ਆਖਦੇ ਨੇ, ਉਹ ਪੁੱਤਰ ਤੇਰਾ ਜੀਵਨ ਹੋਵੇ ਨਾ ਜੇ ਬਣਨਾ ਹੈ ਨਾ ਭਾਈ ਤੀਰਥੇ ਵਰਗਾ ਬਣ ਤੂੰ। ਚਾਹੀਦਾ ਗੁਰਮੁਖ ਏਦਾਂ ਹੈ। ਆਓ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜੋ ਆਸਟ੍ਰੇਲੀਆ ਦੀ ਧਰਤੀ ਤੇ ਗਏ ਸਨ, ਕੱਲ੍ਹ ਪਹੁੰਚੇ ਨੇ, ਅੱਜ ਵੀ ਸਮਾਗਮ ਗੁਰਦੁਆਰੇ ਹੁਣ ਵੀ ਤੁਹਾਡੇ ਦਰਸ਼ਨਾਂ ਵਾਸਤੇ ਪਹੁੰਚੇ ਨੇ। ਇੱਕ ਜੈਕਾਰੇ ਰਾਹੀਂ ਭਾਈ ਸਾਹਿਬ ਤੁਸੀਂ ਅਸੀਸ ਬਖਸ਼ੋ ਜੀ, ਆਇਆਂ ਜੀ ਆਖੋ ਜੀ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਹੁਣ ਲੋਕ ਲੋਕ ਆਪਣੀਆਂ ਬੱਚੀਆਂ ਨੂੰ ਆਖਣ, ਬੱਚੀਏ ਤੇਰਾ ਜੀਵਨ ਫਲਾਣੀ ਭੈਣ ਚੋਂ। ਹੁਣ ਬੜਾ ਪਿਆਰਾ ਜੀਵਨ ਬਣ ਗਿਆ ਗੁਰਮੁਖੋ। ਅੱਜ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਸਤਿਗੁਰੂ ਗੁਰੂ ਰਾਮਦਾਸ ਪਿਤਾ ਦੀਨ ਤੇ ਦੁਨੀਆ ਦੇ ਮਾਲਕ ਮੋਢਿਆਂ ਤੋਂ ਫੜ ਕੇ ਆਪਣੇ।
ਤੇ ਅ, ਆਸਟ੍ਰੇਲੀਆ ਦੌਰਾਨ ਗੁਰਮਤਿ ਸਮਾਗਮ ਕਰਕੇ ਪਹੁੰਚੇ ਔਰ ਅੱਜ ਸਮਾਗਮ ਸ਼ੁਰੂ ਹੋਣ ਜਾ ਰਿਹਾ ਕੋਲਸਰ ਗੁਰਦੁਆਰਾ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਦੇ ਤਰਸ ਮਾ- ਸਾਡੇ ਮੁਰਸ਼ਿਦ ਮਹਾਂਪੁਰਖਾਂ ਦੀਆਂ ਅਸੀਸਾਂ ਸਦਕਾ ਆਸਟ੍ਰੇਲੀਆ ਬਹੁਤ ਚੜ੍ਹਦੀ ਕਲਾ ਵਿੱਚ ਸਤਿਗੁਰਾਂ ਨੇ ਸੇਵਾ ਲਈ ਔਰ ਅੱਜ ਵੀਹ ਤਰੀਕ ਦਾ ਸਮਾਗਮ ਹੈ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ। ਹਜ਼ਾਰਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹੋਈਆਂ ਨੇ ਔਰ ਬੇਅੰਤ ਜਥਿਆਂ ਨੇ ਹਾਜ਼ਰੀਆਂ ਭਰੀਆਂ ਨੇ ਤੇ ਦਾਸ ਨੇ ਵੀ ਸੰਗਤ ਦੇ ਦਰਸ਼ਨ ਕਰਨੇ ਨੇ। ਜਦ ਤੱਕ ਤੁਹਾਡੇ ਤੱਕ ਮੈਸੇਜ ਜਾਣਾ, ਉਦ ਤੱਕ ਮੈਂ ਦਰਸ਼ਨ ਕਰ ਲਏ ਹੋਣੇ ਨੇ। ਗੁਰੂ ਮਿਹਰ ਕਰੇ, ਚੜ੍ਹਦੀਆਂ ਕਲਾਂ ਚ ਰਹੋ।
ਅ, ਕਿੰਨੇ ਦਿਨ ਉੱਥੇ ਰਹੇ, ਕਿੰਨੇ ਕਿਹੜੇ ਕਿਹੜੇ ਥਾਵਾਂ ਜਾ ਕੇ ਗੁਰਮਤਿ ਪ੍ਰਚਾਰ?
ਮੈਂ ਦਸ ਬਾਰਾਂ ਦਿਨ ਸਿਰਫ ਉੱਥੇ ਰਿਹਾ, ਬਾਕੀ ਇੱਥੇ ਹੜ੍ਹ ਪੀੜਤਾਂ ਦੇ ਲਈ ਜੋ ਸੇਵਾਵਾਂ ਚੱਲ ਰਹੀਆਂ ਸੀ ਮਹਾਂਪੁਰਸ਼ਾਂ ਵੱਲੋਂ, ਟਰਸਟ ਵੱਲੋਂ, ਸਾਰੇ ਉਹ ਫਿਰ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ, ਉਹ ਸਾਰੀਆਂ ਉਹ ਨਿਭਾ ਰਹੇ ਸੀ ਤੇ ਮੈਂ ਫਿਰ ਉੱਧਰ ਨਿਭਾ ਰਿਹਾ ਸਾਂ।
ਔਰ ਅੱਜ ਗੁਰਮਤਿ ਸਮਾਗਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਮਹੀਨੇਵਾਰ, ਔਰ ਕੀ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਲਈ ਅਰਦਾਸ ਕੀਤੀ?
ਉਹ ਤੇ ਹਰ ਟਾਈਮ ਉਹਨਾਂ ਦੇ ਲਈ ਅਰਦਾਸ ਹੈ, ਗੁਰੂ ਰਾਮਦਾਸ ਮਿਹਰਾਂ ਕਰਨ, ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਗੁਰੂ ਰਾਮਦਾਸ ਸਭੇ ਜੀ ਸੰਭਾਲ, ਆਪਣੀ ਮਿਹਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।